ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਰੋਟੀ ਬਣਾਉਣ ਲੱਗ ਗਏ ਸੀ ਜੀ। ਅੱਜ ਆਪਾਂ ਦਾਲ ਬਣਾਈ ਆ, ਦੁਪਹਿਰ ਨੂੰ ਦਾਲ ਖਾਵਾਂਗੇ। ਤੇ ਆਪਾਂ ਬਣਾਏ ਸੀ ਜੀ ਅੱਜ ਆਲੂ ਵਾਲੇ ਪਰੌਠੇ। ਤੇ ਹੁਣ ਆਪਾਂ ਕੱਪੜੇ ਪਾਤੇ ਸੀ ਸੀ ਮਸ਼ੀਨ 'ਚ, ਤੇ ਹੁਣ ਕੱਪੜੇ ਕੱਢ ਰਹੇ ਸੀ। ਕੱਪੜੇ ਕੱਢ ਲਏ ਜੀ ਤੇ ਰੋਟੀ ਦਾ ਕੰਮ ਨਿਬੜ ਗਿਆ ਜੀ। ਬਸ ਕੱਲੀ ਰਸੋਈ ਸਾਫ਼ ਕਰਨ ਵਾਲੀ ਰਹਿ ਗਈ। ਮੈਂ ਚਲੋ ਪਹਿਲਾਂ ਆਪਾਂ ਕੱਪੜੇ ਕੱਢ ਦਈਏ ਜੀ, ਕਈ ਵਾਰੀ ਲਾਈਟ ਚਲੀ ਜਾ। ਤੇ ਜਿਹੜੇ ਆ ਪਏ ਆ ਥੋੜੇ, ਇਹ ਪਾ ਦਾਂਗੇ ਜੀ। ਰੋਟੀ ਪਾਣੀ ਦਾ ਆਪਣਾ ਹੋ ਗਿਆ ਜੀ। ਇਹ ਪਾ ਦਾਂਗੇ ਜੀ, ਆਪਾਂ ਜਰਾਬਾਂ ਵੀ ਬਾਅਦ ਵਿੱਚ ਪਾ ਦਾਂਗੇ। ਲਓ ਜੀ, ਇਹ ਕੱਪੜੇ ਪਾ ਦਈਏ ਆਪਾਂ ਸੁਕਾਣੇ ਵਾਲੇ ਚ। ਤੇ ਜਰਾਬਾਂ ਆਪਾਂ ਕੱਢ ਤੇ, ਬੂਟ ਨਾ ਗਿੱਲੇ ਹੋ ਜਾਂਦੇ ਆ ਤਾਂ ਕਰਕੇ। ਇਹਨਾਂ ਦੋ ਗੇੜੇ ਲੱਗ ਗਏ ਸੀ ਕੱਪੜਿਆਂ ਨੂੰ ਜੀ। ਕੱਪੜੇ ਆਪਾਂ ਮਸ਼ੀਨ 'ਚ ਪਾ ਜਾਂਦੇ ਸੁਕਾਣੇ ਵਾਲੀ 'ਚ, ਤੇ ਜਿਹੜਾ ਥੋੜੇ ਜਿਹੇ ਰਹਿ ਗਏ ਕੱਪੜੇ ਉਹ ਆਪਾਂ ਫੇਰ ਪਾ ਦਾਂਗੇ ਜੀ। ਤੇ ਕੁਛ ਆਪਾਂ ਪਾ ਜਾਂਦੇ ਜੀ। ਇੰਨੇ ਮਸ਼ੀਨ 'ਚ ਕੱਪੜੇ ਗੇੜੇ ਆਉਣਗੇ ਜੀ, ਨਾਲੇ ਸੁੱਕੇ ਜਾਣਗੇ। ਚਲੋ ਗੈਸ ਸਾਫ਼ ਕਰ ਦਈਏ, ਭਾਂਡੇ ਬਾਅਦ ਵਿੱਚ ਸਾਫ਼ ਕਰ ਦਾਂਗੇ ਜੀ। ਤੇ ਸਾਫ਼ ਕਰਕੇ ਫਿਰ ਸੁੱਕਣੇ ਪਾ ਦਾਂਗੇ ਜੀ ਕੱਪੜੇ। ਥੋੜੇ ਜਿਹੇ ਹੋਰ ਰਹਿ ਗਏ ਜੀ, ਇੱਕ ਗੇੜਾ ਹੋਰ ਆਏਗਾ ਕੱਪੜਿਆਂ ਦਾ, ਦੋ। ਇਹ ਸੁੱਕਾ ਮਾਰ ਦਿੰਦੇ ਆ।
ਮਾਰ ਦਿੰਦੇ ਸੁੱਕਾ। ਰਹਿ ਗਏ ਭਾਂਡੇ, ਭਾਂਡੇ ਸਾਫ਼ ਕਰ ਦਾਂਗੇ। ਪਹਿਲਾਂ ਕੱਪੜੇ ਪਾਏ ਹੁਣ ਸੁੱਕਣੇ ਜੀ, ਤੇ ਫਿਰ ਆਇਆ ਵੀ ਧੁੱਪ ਲੱਗ ਜੇਗੀ, ਤੇ ਨਾਲੇ ਜਿਹੜੇ ਰਹਿ ਗਏ ਉਹ ਧੋਤੇ ਜਾਣਗੇ। ਤੇ ਬਸ ਦਾਲ ਨੂੰ ਆਪਾਂ ਹਨਾ ਸੀਟੀਆਂ ਲਵਾ ਕੇ ਰੱਖ ਤੇ ਦੁਪਹਿਰ ਨੂੰ ਲਾ ਲਾਂਗੇ ਤੜਕਾ ਤੇ ਨਾਲ ਬਣਾ ਲਾਂਗੇ ਚੌਲ, ਤੇ ਨਾਲੇ ਆਪਾਂ ਨੂੰ ਸ਼ਾਮ ਨੂੰ ਸਰ ਜਾਏਗਾ। ਤੜਕਾ ਤੜਕਾ ਲਾਣੇ ਵਾਲਾ ਰਹਿ ਗਿਆ ਦਾਲ ਨੂੰ, ਸੀਟੀਆਂ ਲਵਾ ਕੇ ਆਪਾਂ ਰੱਖਤੀਆਂ ਜੀ। ਲਓ ਜੀ, ਇਹ ਸਾਫ਼ ਕਰਤੇ ਆਪਾਂ ਸੈਲਫ। ਠੀਕ ਹੈ ਜੀ, ਇਹ ਆਪਾਂ ਧੋ ਲਏ ਸੀ ਤੇ ਕਈ ਵਾਰ ਦੁੱਧ ਗਰਮ ਕਰਨਾ ਪੈਂਦਾ ਜੀ, ਤੇ ਹਜੇ ਦੁੱਧ ਲਿਆਉਣਾ ਜਾ ਕੇ। ਲਓ ਜੀ, ਸੈਲਫ ਹੋ ਗਈ ਸਾਫ਼ ਤੇ ਰਹਿ ਗਏ ਭਾਂਡੇ, ਫਿਰ ਗੁੜੀਆ ਲਾ ਦੇਗੀ ਪੋਚਾ। ਸੁੱਕਾ ਕੱਪੜਾ ਮਾਰਤਾ ਜੀ, ਇਹ ਲੈ ਜਾਂਗੇ ਆਪਾਂ ਧੋਣੇ ਨੂੰ ਬਾਹਰ ਜੀ। ਠੀਕ ਹੈ ਜੀ। ਜੀ ਆਪਾਂ ਦੁੱਧ ਰੱਖਤਾ ਗਰਮ ਹੋਣਾ, ਦੁੱਧ ਲਿਆਂਦਾ ਸੀ, ਭਾਂਡੇ ਸਾਫ਼ ਕਰਤੇ। ਠੀਕ ਹੈ ਜੀ, ਬਸ ਕੱਪੜੇ ਸੁੱਕਣੇ ਪਾਉਣੇ ਆ, ਮੰਜੇ ਤੇ ਪਾਏ ਰੱਖੇ ਪਏ ਸਾਰੇ, ਇਕੱਠੇ ਹੀ ਪਾਵਾਂਗੇ ਜੀ ਕੱਪੜੇ। ਤੇ ਭਾਂਡੇ ਸਾਫ਼ ਕਰਤੇ, ਜਿਹੜੇ ਮੋਟੇ ਮੋਟੇ ਸੀ ਉਹ ਆਪਾਂ ਲਾਤੇ ਜੀ। ਤੇ ਠੀਕ ਹੈ ਜੀ, ਨਹੀਂ ਟੋਕਰੀ 'ਚ ਬਾਹਰ ਸੁੱਕਣੇ ਲਾ ਦਾਂਗੇ, ਨਹੀਂ ਇੱਥੇ ਸੁੱਕੀ ਜਾਣਗੇ, ਫਿਰ ਉਹ ਕਰ ਦਾਂਗੇ। ਦੁੱਧ ਆਪਾਂ ਦੇਖ ਲਈਏ ਜੀ, ਤੇ ਦੁੱਧ ਹਜੇ ਟਾਈਮ ਲੱਗੇਗਾ। ਲਓ ਜੀ, ਲਓ ਜੀ, ਆਪਣੇ ਸਾਰੇ ਕੱਪੜੇ ਵੀ ਸੁੱਕਣੇ ਪੈ ਗਏ ਤੇ ਮਸ਼ੀਨ ਆਪਾਂ ਸਾਫ਼ ਕਰ ਦਿੰਨੇ ਆ ਜੀ। ਮਸ਼ੀਨ ਨਾ ਦੋ ਤਿੰਨ ਵਾਰੀ ਬਸ ਪਤਾ ਨਹੀਂ ਕਿਆ ਹੋਗਾ, ਢੱਕਣ ਜਾਂ ਇਹਦਾ ਟੁੱਟ ਜਾਂਦਾ, ਦੋ ਤਿੰਨ ਵਾਰੀ ਦਿਖਾਤਾ ਤੇ ਹੁਣ ਫੇਰ ਇਹ ਨਾ ਸੁੱਕਦੇ ਨਹੀਂ ਕੱਪੜੇ। ਮਸਾਂ ਢੱਕਣ ਨੂੰ ਜੇ ਐਨ ਲਾਵਾਂਗੇ ਹਨਾ, ਦਾਬ ਦੇ ਕੇ ਫੇਰ ਲੱਗੇਗਾ ਢੱਕਣ, ਤੇ ਫੇਰ ਹੀ ਕੱਪੜੇ ਸੁੱਕਣਗੇ, ਨਹੀਂ ਕੱਪੜੇ ਨਹੀਂ ਸੁੱਕਦੇ। ਤੇ ਪਤਾ ਨਹੀਂ ਕੈਸੀ ਮਸ਼ੀਨ ਆ, ਦੋ ਤਿੰਨ ਵਾਰੀ ਦਿਖਾਤੀ, ਰਿਪੇਅਰ ਕਰਾਤੀ ਮਸ਼ੀਨ ਦੀ, ਫੇਰ ਵੀ ਨਾ ਕੱਲੀ ਕਰਦੀ ਸੁਕਾਉਣੇ ਵਾਲੀ ਤੰਗ ਆ। ਹੁਣ ਆਪਾਂ ਸਾਫ਼ ਕਰਕੇ ਕੱਪੜੇ ਗੁੜੀਆ ਨੇ ਪਾਤੇ ਸੀ ਸੁੱਕਣੇ।
ਢੱਕਣਾ ਤਾਂ ਖੁੱਲ੍ਹ ਹੀ ਗਿਆ ਆ ਢੱਕਣ ਤਾਂ ਨਾ ਚੰਗੀ ਤਰ੍ਹਾਂ ਸਾਫ਼ ਕਰਤੀ ਜੀ। ਹੁਣ ਆਪਾਂ ਟੱਬ ਧੋ ਕੇ ਰੱਖ ਦਾਂਗੇ ਜੀ, ਨਾਲ ਦੀ ਨਾਲ ਤਸਲਾ ਧੋ ਦਾਂਗੇ। ਟੱਬ ਨੂੰ ਜੀ ਆਪਾਂ ਮੁੱਦਾ ਮਾਰ ਦਿੰਦੇ ਹਾਂ ਜੀ, ਰੱਖਣ ਡਸਟਬਿਨ ਹੈ ਜੀ ਰਸੋਈ ਵਾਲਾ। ਬਸ ਝਾੜੂ ਲਗਾਉਣ ਵਾਲਾ ਰਹਿ ਗਿਆ ਜੀ, ਕੱਲਾ ਝਾੜੂ ਲਗਾ ਦਈਏ, ਸਾਫ਼ ਹੋ ਜਾਏਗਾ, ਫਿਰ ਆਪਣਾ ਸਾਰੇ ਕੰਮ ਕੰਪਲੀਟ ਹੋ ਜਾਣਗੇ। ਵਾਸ਼ਰੂਮ ਤੇ ਫਲੈਸ਼ ਵੀ ਆਪਾਂ ਸਾਫ਼ ਕਰਤੀ ਜੀ। ਪੈਰ ਧੋ ਲੈਂਦੇ ਆਪਾਂ, ਨਿੱਘਾ ਪਾਣੀ ਹੈ ਜੀ, ਆਪਾਂ ਮੋਟਰ ਚਲਾਈ ਸੀ। ਧੋ ਕੇ ਹੁਣ ਇੱਧਰ ਰੱਖ ਦਿੰਦੇ ਹਾਂ ਜੀ ਸਾਰਾ, ਦੁਬਾਰਾ ਝਾੜੂ ਲਾ ਦਾਂਗੇ।
ਲਓ ਜੀ, ਕਰਤਾ ਸਾਫ਼। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਜੀ ਤੇ ਤੜਕਾ ਆਪਣਾ ਉਧਰ ਪਿਆਜ਼ ਭੁੰਨੇ ਜਾ ਰਹੇ ਆ ਤੇ ਟਮਾਟਰ ਆਪਾਂ ਕੱਟ ਰਹੇ ਆ। ਅੱਜ ਨਾ ਆਪਾਂ ਨੂਣ ਮਿਰਚ ਪਾਇਆ ਨਹੀਂ ਸੀ ਦਾਲ ਦੇ ਵਿੱਚ ਸਵੇਰੋਂ, ਤੇ ਆਪਾਂ ਸਵੇਰੇ ਰੱਖਤੀ ਸੀ ਦਾਲ, ਤੁਹਾਨੂੰ ਦੱਸਿਆ ਸੀ ਪਹਿਲਾਂ। ਤੇ ਹੁਣ ਆਪਾਂ ਤੜਕਾ ਲਾ ਰਹੇ ਸੀ ਤੇ ਧਨੀਆ ਵੀ ਕੱਟ ਲਿਆ ਜੀ। ਤੜਕਾ ਆਪਣਾ ਭੁੰਨਿਆ ਗਿਆ ਜੀ। ਤੇ ਹਰੀਆਂ ਮਿਰਚਾਂ ਪਾ ਦਿੰਦੇ ਆ। ਉੱਧਰ ਆਪਾਂ ਚੌਲ ਵੀ ਧੋ ਕੇ ਰੱਖੇ ਪਏ ਆ ਜੀ, ਤਾਂ ਪਤਾ ਨਹੀਂ ਰਹਿ ਗਏ ਲੱਗਿਆ। ਚੌਲ ਧੋ ਲਏ ਸੀ, ਚੌਲ ਵੀ ਆਪਾਂ ਹੁਣ ਰੱਖ ਦਿੰਦੇ ਆ ਜੀ। ਟਮਾਟਰ ਪਾ ਦਿੰਦੇ ਆ ਜੀ। ਹੁਣ ਤੜਕਾ ਹੋ ਜਾਣਗੇ ਜੀ, ਫਿਰ ਮਿਲਦੇ ਆ। ਤੜਕਾ ਆਪਣਾ ਹੋ ਗਿਆ, ਆਪਾਂ ਦਾਲ ਪਾ ਦਿੰਦੇ ਆ ਜੀ। ਇੱਧਰ ਆਪਣੇ ਚੌਲ ਵੀ ਹੋ ਰਹੇ ਆ। ਆਪਾਂ ਕੁੱਕਰ ਚ ਕੁੱਕਰ ਚ ਦਾਲ ਕੱਢ ਹੀ ਦਿੰਦੇ ਆ ਜੀ, ਧੋਤਾ ਜਾਏਗਾ, ਸਾਫ਼ ਹੋ ਜਾਏਗਾ ਕੁੱਕਰ। ਲਓ ਜੀ, ਧਨੀਆ ਪਾ ਦਾਂਗੇ ਜੀ ਹੁਣ ਆਪਾਂ। ਲਓ ਜੀ, ਧਨੀਆ ਪਾਤਾ ਆਪਾਂ। ਹੋ ਗਈ, ਬਣ ਗਈ ਜੀ। ਤੇ ਇੱਧਰ ਆਪਣੇ ਬਣ ਗਏ ਚੌਲ। ਹੁਣ ਗੈਸ ਬੰਦ ਕਰ ਦਿੰਦੇ ਚੌਲ ਵਾਲਾ, ਦਾਲ ਵੀ ਤੇ ਠੀਕ ਆ ਜੀ।